ਸਭ ਤੋਂ ਪਹਿਲੇ ਮੈਂ ਛਠ ਮਈਆ ਦੀ ਸਾਰਿਆਂ ਨੂੰ, ਜੋ ਇੱਕ ਬਹੁਤ ਪਵਿੱਤਰ ਤਿਉਹਾਰ ਹੈ, ਛਠ ਪੂਜਾ ਸਾਡੇ ਪੰਜਾਬ ਵਿੱਚ ਵੀ ਹੁਣ ਹਰ ਜ਼ਿਲ੍ਹੇ 'ਚ ਮਨਾਇਆ ਜਾਂਦਾ ਹੈ। ਸੋ ਮੈਂ ਸਭ ਤੋਂ ਪਹਿਲੇ ਸਾਰਿਆਂ ਹੀ ਸਾਥੀਆਂ ਨੂੰ ਮੁਬਾਰਕਬਾਦ ਦਿੰਦਾ ਹਾਂ ਔਰ ਇਹ ਜੋ ਤਿਉਹਾਰ ਹੈ ਛਠ ਪੂਜਾ ਦਾ, ਇੱਕ ਆਸਥਾ ਦਾ ਤਿਉਹਾਰ ਹੈ ਔਰ ਮੈਂ ਦੇਖ ਰਿਹਾ ਕਿ ਸਾਰੇ ਹੀ ਜੋ ਸਾਡੇ ਸਾਥੀ, ਸਾਡੀਆਂ ਮਾਤਾਵਾਂ, ਭੈਣਾਂ, ਮੇਰੇ ਵੀਰ ਜੋ ਹਨ, ਬੜੀ ਸ਼ਰਧਾ ਦੇ ਨਾਲ ਇਸ ਤਿਉਹਾਰ ਨੂੰ ਮਨਾਉਂਦੇ ਹਨ ਔਰ ਇਹ ਲਗਾਤਾਰ ਇਹਨਾਂ ਨੇ ਵਰਤ ਰੱਖ ਕੇ ਔਰ ਪੂਜਾ ਕਰਕੇ ਇਹਨਾਂ ਨੇ 2-3 ਦਿਨ ਕਰਕੇ ਸਾਰੇ ਲੋਕਾਂ ਨੇ ਇਹਨੂੰ ਮਨਾਉਣਾ ਹੈ। ਔਰ ਇਹ ਆਪਣੇ ਆਪ 'ਚ ਬਹੁਤ ਵੱਡਾ ਇੱਕ ਸ਼ਰਧਾ ਦਾ ਔਰ ਸਾਥੀਆਂ ਦਾ, ਸਾਰਿਆਂ ਦਾ ਇੱਕ ਪਿਆਰ ਭਰਿਆ ਤਿਉਹਾਰ ਹੈਗਾ ਹੈ। ਔਰ ਬਿਹਾਰ, ਯੂਪੀ ਦੇ ਬਹੁਤ ਜ਼ਿਆਦਾ ਲੋਕੀ ਧੂਮਧਾਮ ਨਾਲ ਮਨਾਉਂਦੇ ਨੇ, ਪਰ ਪੰਜਾਬ ਵਿੱਚ ਵੀ ਇਕੁਅਲ ਉਹਦੇ ਮੁਤਾਬਕ ਹੀ ਲੋਕੀ ਇੱਥੇ ਬੜਾ, ਮੈਂ ਦੇਖ ਰਿਹਾ ਸਾਰੀ ਜੋ ਨਹਿਰ ਹੈ, ਇਹਦੀ ਵਿਵਸਥਾ ਦੇਖਣ ਲਈ ਮੈਂ ਆਇਆ ਹਾਂ, ਤਾਂ ਕਿ ਸਾਰੇ ਜਿਹੜੇ ਕੱਲ੍ਹ ਦੇ ਸਾਡੇ ਸਾਥੀ ਨੇ, ਮੇਰੇ ਵੀਰ ਜਿੰਨੇ ਵੀ, ਇਹਨਾਂ ਨੂੰ ਤਿਉਹਾਰ ਮਨਾਉਣ 'ਚ ਕੋਈ ਕਮੀ ਨਾ ਆਏ। ਸਾਰੇ ਬੰਦੋਬਸਤ, ਅੱਛੀ ਵਿਵਸਥਾ, ਪਾਣੀ ਦਾ ਇੰਤਜ਼ਾਮ ਔਰ ਸਫਾਈ ਦਾ ਇੰਤਜ਼ਾਮ ਇੱਥੇ ਕਰਨ ਵੱਲੋਂ ਮੈਂ ਕਾਰਪੋਰੇਸ਼ਨ ਕਮਿਸ਼ਨਰ ਨੂੰ ਬੁਲਾਇਆ ਹੈ ਔਰ ਉਹਨਾਂ ਨੂੰ ਕਿਹਾ ਹੈ ਕਿ ਇੱਥੇ ਸਾਰੇ ਹੀ ਇਲਾਕੇ ਦੇ ਵਿੱਚ ਬਹੁਤ ਅੱਛਾ ਇੰਤਜ਼ਾਮ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਕੋਈ ਸਮੱਸਿਆ ਨਾ ਹੋਵੇ। ਮੇਰੇ ਜੋ ਸੁਨੀਲ ਪ੍ਰਧਾਨ ਜੀ ਨੇ, ਮੇਰੇ ਨਰਿੰਦਰ ਪ੍ਰਧਾਨ ਜੀ ਮੇਰੇ ਨਾਲ ਆਏ ਨੇ, ਡਾਕਟਰ ਮਨੀਸ਼ ਜੀ, ਦੀਪਕ ਜੀ, ਮੇਰੇ ਸੁਨੀਲ ਜੀ ਕੁਮਾਰ ਜੀ ਔਰ ਪਵਨ ਹੰਸ ਜੀ, ਸਾਰੇ ਸਾਥੀ, ਮੇਰੇ ਬੰਸੀ ਲਾਲ ਜੀ, ਸਾਰੇ ਸਾਥੀ ਆਏ ਨੇ, ਸਾਰੇ ਸਾਡੇ ਕਾਰਜਕਰਤਾ। ਅਸੀਂ ਕਿਉਂਕਿ ਸਾਡਾ ਸਾਰਿਆਂ ਦਾ ਇਹ ਸਾਂਝਾ ਤਿਉਹਾਰ ਹੈ, ਚਾਹੇ ਕੋਈ ਬਿਹਾਰੀ ਹੈ, ਯੂਪੀ ਨੂੰ ਬਿਲੋਂਗ ਕਰਦਾ ਹੈ, ਪਰ ਇਹ ਸਾਰੇ ਇੱਕ ਹਾਂ। ਪੰਜਾਬ ਵੀ ਹੁਣ ਸਾਰੇ ਸਾਥੀ ਤੇ ਆ ਕੇ ਕੰਮ ਕਰਦੇ ਨੇ ਸਾਡੇ ਵਿਕਾਸ ਲਈ। ਸੋ ਮੈਂ ਸਾਰੇ ਸਾਥੀਆਂ ਨੂੰ ਮੁਬਾਰਕਬਾਦ ਦਿੰਦਾ ਔਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਤੁਹਾਡੀ ਜਿਹੜੀ ਪੂਜਾ ਦੀ ਵਿਵਸਥਾ ਹੈ, ਚਾਹੇ ਨਹਿਰ 'ਚ ਪਾਣੀ ਹੋਵੇ, ਚਾਹੇ ਸਫਾਈ ਦਾ ਇੰਤਜ਼ਾਮ, ਸਟਰੀਟ ਲਾਈਟ ਦਾ ਇੰਤਜ਼ਾਮ ਪੂਰਾ ਕੀਤਾ ਜਾਵੇਗਾ। ਸੋ ਪੰਜਾਬ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਏਗੀ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹਨਾਂ ਨੇ ਵੀ ਸਾਰਿਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਪਰ ਮੁਬਾਰਕਬਾਦ ਭੇਜੀ ਹੈ ਔਰ ਸਾਰਿਆਂ ਨੂੰ ਬੇਨਤੀ ਕੀਤੀ ਕਿ ਰਲ ਮਿਲ ਕੇ ਅਸੀਂ ਪਿਆਰ ਮੁਹੱਬਤ ਦੇ ਨਾਲ ਇਹ ਛਠ ਮਈਆ ਦਾ ਜੋ ਤਿਉਹਾਰ ਹੈ, ਛਠ ਪੂਜਾ, ਰਲ ਕੇ ਮਨਾਉਣੀ ਹੈ। ਬਹੁਤ ਬਹੁਤ ਧੰਨਵਾਦ।
ਭਗਤ ਜੀ, ਇਹਨਾਂ ਨੇ ਹੁਣੇ ਤੁਹਾਨੂੰ ਕੰਪਲੇਂਟ ਕੀਤੀ ਹੈ ਕਿ ਅਸੀਂ ਖੁਦ ਦੇ ਪੈਸਿਆਂ ਨਾਲ ਇਹ ਸਾਰੀ ਸਫਾਈ ਕਰਾਂਗੇ। ਲੋਕ ਕਹਿ ਰਹੇ ਸੀ ਇੱਥੇ ਜਿਹੜੇ ਹੁਣੇ ਤੁਹਾਨੂੰ।
ਦੇਖੋ, ਉਹਨਾਂ ਨੇ ਕੁਝ ਆਪਣੇ ਵੱਲੋਂ ਕੁਝ ਇੰਤਜ਼ਾਮ ਕੀਤੇ ਨੇ, ਪਰ ਸਰਕਾਰ ਵੱਲੋਂ ਵੀ ਮੈਂ ਤਾਂ ਹੀ ਆਇਆ, ਜਿਹੜੇ ਕੋਈ ਕੰਮ ਰਹਿ ਗਏ ਨੇ, ਚਾਹੇ ਸਟਰੀਟ ਲਾਈਟ ਹੈ, ਚਾਹੇ ਹੋਰ ਵੀ ਸਫਾਈ ਦੀ ਵਿਵਸਥਾ ਹੈ, ਉਹ ਕਰਾਈ ਜਾਏ।
ਦੱਸਿਆ ਜਾ ਰਿਹਾ ਕਿ ਲਾਈਟ ਵੀ ਜਿਹੜੀ ਟੋਟਲੀ ਬੰਦ ਹੈ ਇਸ
ਹਾਂ, ਇਸ ਕਰਕੇ ਮੈਂ ਆਇਆ ਵਾਂ। ਮੇਰਾ ਇੱਥੇ ਆਉਣ ਦਾ ਮਕਸਦ ਇਹੋ ਹੀ ਹੈ ਕਿ ਤਿਉਹਾਰ ਕੱਲ੍ਹ ਹੈ, ਕੱਲ੍ਹ ਸ਼ਾਮ ਨੂੰ ਤਿਉਹਾਰ ਲੋਕਾਂ ਨੇ ਮਨਾਉਣਾ ਹੈ, ਪਰ ਮੈਂ ਅੱਜ ਹੀ ਇੱਥੇ ਆਇਆ ਤਾਂ ਕਿ ਇੱਕ ਦਿਨ, ਡੇਢ ਦਿਨ ਜੋ ਹੈ ਲਗਾ ਕੇ ਸਾਰਿਆਂ ਦੀ ਵਿਵਸਥਾ ਜੋ ਹੈ ਪੂਰੀ ਕੀਤੀ ਜਾਵੇ ਔਰ ਸਾਰੇ ਦਾ ਇੰਤਜ਼ਾਮ ਕੀਤਾ ਜਾਵੇ।
ਸ਼ਾਮ ਤੱਕ ਹੋ ਜਾਏਗੀ ਕਲੀਅਰ ਲਾਈਟਾਂ
ਹਾਂ, ਅੱਜ ਸ਼ਾਮ ਤੱਕ ਸਾਰੇ ਜਿਹੜੀ ਵੀ ਇੱਥੇ ਕਮੀ ਪੇਸ਼ੀ ਹੈਗੀ ਹੈ, ਉਹ ਪੂਰੀ ਕੀਤੀ ਜਾਏਗੀ। ਇਸ ਕਰਕੇ ਮੈਂ ਆਇਆ ਹਾਂ, ਕਿਉਂਕਿ ਜੋ ਹੈ ਤਿਉਹਾਰ ਸਾਰਿਆਂ ਦਾ ਸਾਂਝਾ ਤਿਉਹਾਰ ਹੈ ਤੇ ਇਸ ਕਰਕੇ ਸਾਨੂੰ ਸਭ ਨੂੰ ਸਹਿਯੋਗ ਦੇ ਨਾਲ ਮਨਾਉਣਾ ਚਾਹੀਦਾ ਹੈ, ਸਭ ਦੀ ਹੈਲਪ ਕਰਨੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਅੱਜ ਮਾਨਯੋਗ ਮੰਤਰੀ ਸਾਹਿਬ ਇੱਥੇ ਪਹੁੰਚੇ ਨੇ ਤੇ ਕੱਲ ਛਠ ਪੂਜਾ ਦੇ ਲਈ ਇੱਥੇ ਸਾਨੂੰ ਇਹ ਡਾਇਰੈਕਸ਼ਨਾਂ ਦਿੱਤੀਆਂ ਨੇ। ਸਾਡੀ ਸਾਰੀ ਟੀਮ ਅਵੇਲੇਬਲ ਹੈਗੀ ਇੱਥੇ। ਅਸੀਂ ਤੇ ਜੋ ਵੀ ਰਿਕੁਆਇਰਮੈਂਟ ਹੋਏਗੀ, ਅਸੀਂ ਛਠ ਪੂਜਾ ਦੀ ਮਾਨਯੋਗ ਮੰਤਰੀ ਸਾਹਿਬ ਦੀ ਡਾਇਰੈਕਸ਼ਨਸ ਦੇ ਅੰਡਰ ਅਸੀਂ ਇਹਨੂੰ ਪੂਰਾ ਕਰਾਵਾਂਗੇ।